ਤੇ ਫਿਰ ਸਾਡੀ ਨਸਲ ਤੇ ਸਾਡੀ ਫਸਲ ਜਿਹੜੀ ਬਗਾਨੇ ਲੈ ਗਏ, ਬਗਾਨੇ। ਅੱਜ ਸਾਡੀ ਫਸਲ ਵੀ ਬਗਾਨੇ ਲੈ ਕੇ ਜਾਂਦੇ ਆ। ਕਿਵੇਂ ਲੈ ਕੇ ਜਾਂਦੇ ਆ? ਤੁਹਾਡੇ ਆਲੂ ਕਿਲੋ ਰੁਪਈਏ, ਬੋਲੋ ਵਾਹਿਗੁਰੂ। ਤੁਹਾਡੇ ਆਲੂ ਕਿਲੋ ਰੁਪਈਏ ਤੇ ਇੱਕ ਆਲੂ ਕੱਟ ਕੇ ਲਿਫਾਫੇ 'ਚ ਪਾ ਕੇ 20 ਦਾ ਤੇ ਕਹਿਤਾ ਲੇਜ਼। ਸੋਚਣ ਵਾਲੀ ਗੱਲ ਜੇ, ਤੁਹਾਡੀ ਟਰਾਲੀ ਫਸਲ ਦੀ 20,000 ਦੀ ਤੇ ਉਹ ਪੈਕਟਾਂ 'ਚ ਬੰਦ ਹੋ ਕੇ 20 ਲੱਖ ਦੀ ਬਣਦੀ ਆ। ਤੁਹਾਡੀ ਨਸਲ ਵੀ ਅਗਲੇ ਲੈ ਗਏ। ਪੰਜਾਬ ਇਸ ਵੇਲੇ ਡਾਵਾਂ ਡੋਲ ਕਿਉਂ ਹੈ? ਇੱਕ ਪੀੜ੍ਹੀ ਜਿਹੜੀ ਹੈ ਉਹਨੂੰ ਬੇਰੁਜ਼ਗਾਰੀ ਖਾ ਰਹੀ ਹੈ। ਇੱਕ ਵਿਦੇਸ਼ਾਂ 'ਚ ਚਲੇ ਗਏ ਵੀਰ ਲਾਈਵ ਵੇਖ ਰਹੇ ਆ, ਜਿਨ੍ਹਾਂ ਦਾ ਦਿਲ ਇੱਥੇ ਪਿੰਡ 'ਚ ਆ। ਤੇ ਤੀਸਰਾ ਨਸ਼ੇ ਲੈ ਗਏ। ਔਰ ਆਪ ਜੀ ਵਡਭਾਗੇ ਹੋ ਜਿਨ੍ਹਾਂ ਨੇ ਭਲਾ ਉਦਮ ਕੀਤਾ। ਸੰਗਤ ਜੀ, ਰੌਲਾ ਨਾ ਪਾਓ, ਜਿੱਥੇ ਜਗ੍ਹਾ ਮਿਲਦੀ ਬਹਿ ਜਾਓ, ਕਿਉਂਕਿ ਜਿਵੇਂ ਜ਼ਿਮੀਂਦਾਰ ਨੂੰ ਜ਼ਮੀਨ ਚਾਹੀਦੀ ਫਸਲ ਲਈ, ਜਿਹੜੀ ਕਥਾ ਹੁੰਦੀ ਇਹਨੂੰ ਇਕਾਂਤ ਚਾਹੀਦਾ ਹੈ। ਆਓ 5-10 ਮਿੰਟ ਜੁੜੀਏ, ਮੂਲ ਮੰਤਰ ਸਾਰੇ ਉੱਚੀ ਜਪਿਓ, ਫਿਰ ਕਲਯੁਗ ਭੱਜੇਗਾ। ਉਦਾਂ ਨਹੀਂ ਆਖੇ ਲੱਗਣਾ ਕਿ ਜਿੰਨਾ ਮਰਜ਼ੀ ਕਹਿ ਲਓ। ਉੱਚੀ ਕਿਰਪਾ ਕਰਿਓ, ਤੁਹਾਡੀ ਆਵਾਜ਼ ਇੰਨੀ ਉੱਚੀ ਹੋਵੇ ਵੀ ਇਹ ਆਵਾਜ਼ ਆਪੇ ਗਲੋਂ ਲਹਿ ਜਾਏਗੀ। ਕਰੋ ਕਿਰਪਾ, ਨੇਤਰ ਬੰਦ ਕਰਿਓ, ਇੰਨੀ ਕੁ ਉੱਚੀ ਜ਼ਰੂਰ ਬੋਲ ਲਿਓ ਵੀ ਤੁਹਾਡੇ ਕੰਨਾਂ ਨੂੰ ਸੁਣੇ ਵੀ ਤੁਸੀਂ ਕੀ ਬੋਲਦੇ ਹੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।